Sukhbir Singh Badal ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਤਨਖਾਹੀਆ ਕਰਾਰ ਦਿੱਤਾ ਗਿਆ ਹੈ। ਸਜ਼ਾ ਦਾ ਫੈਸਲਾ ਸਿੰਘ ਸਾਹਿਬਾਨਾਂ ਦੇ ਵੱਲੋਂ ਜਲਦੀ ਹੀ ਕੀਤਾ ਜਾਏਗਾ। ਇਸ ਸੰਬੰਧੀ ਸਤਿਕਾਰ ਕਮੇਟੀ ਦੇ ਮੈਂਬਰਾਂ ਦੇ ਵੱਲੋਂ ਜਥੇਦਾਰ ਸਾਹਿਬਾਨਾਂ ਨੂੰ ਅਪੀਲ ਕੀਤੀ ਗਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਕੁਲਦੀਪ ਸਿੰਘ, ਸਤਿਕਾਰ ਕਮੇਟੀ ਐਬਸਫੋਰਡ ਕੈਨੇਡਾ ਤੇ ਭਾਈ ਰਣਜੀਤ ਸਿੰਘ ਕਾਕੂ, ਉਹ ਸਾਡੇ ਨਾਲ, ਅਸੀਂ ਤੁਹਾਡੇ ਨਾਲ ਵਿਚਾਰ ਕਰਨੇ ਹਨ। ਪਹਿਲਾਂ ਸਭ ਤੋਂ ਸੰਗਤਾਂ ਨੂੰ ਤੇ ਚੈਨਲ ਦੇ ਪ੍ਰਬੰਧਕਾਂ ਨੂੰ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂ ਸਾਧ ਸੰਗਤ ਜੀ, ਸਰੋਤਿਓ, ਅਸੀਂ ਦੋ ਤਿੰਨ ਗੱਲਾਂ ਤੇ ਗੱਲਬਾਤ ਆਪ ਜੀ ਨਾਲ ਕਰਨੀ ਹੈ। ਪਹਿਲੀ ਗੱਲ, ਜੋ ਵਾਦ ਵਿਵਾਦ ਅਕਾਲੀ ਦਲ ਦਾ ਤੇ ਸ੍ਰੀ ਸ੍ਰੀ ਅਕਾਲ ਤਖਤ ਸਾਹਿਬ ਦੇ ਵਿਚਾਰ ਗੱਲ ਚੱਲ ਰਹੀ ਹੈ, ਉਹਦੇ ਬਾਰੇ ਸਤਿਕਾਰ ਕਮੇਟੀ ਵੱਲੋਂ ਅਸੀਂ ਸਿੰਘ ਸਾਹਿਬ ਭਾਈ ਰਣਜੀਤ ਸਿੰਘ, ਭਾਈ ਰਘਬੀਰ ਸਿੰਘ ਜੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਤੇ ਭਾਈ ਹਰਪ੍ਰੀਤ ਸਿੰਘ ਜੀ ਜਥੇਦਾਰ ਦਮਦਮਾ ਸਾਹਿਬ, ਉਹਨਾਂ ਨੂੰ ਇੱਕ ਪੱਤਰ ਲਿਖਿਆ, ਬੇਨਤੀ ਪੱਤਰ, ਉਹ ਅਸੀਂ ਪੜ੍ਹ ਕੇ ਸੁਣਾਉਣੇ ਆ। ਉਸ ਤੋਂ ਬਾਅਦ ਇੱਕ ਦੋ ਗੱਲਾਂ ਹੋਰ ਕਰਨੀਆਂ ਹਨ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਬਹੁਤ ਹੀ ਆਦਰ ਤੇ ਸਤਿਕਾਰਯੋਗ ਸਿੰਘ ਸਾਹਿਬ ਜੀ ਭਾਈ ਰਣਵੀਰ ਸਿੰਘ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਜੀ, ਭਾਈ ਹਰਪ੍ਰੀਤ ਸਿੰਘ ਜੀ ਜਥੇਦਾਰ ਸ੍ਰੀ ਦਮਦਮਾ ਸਾਹਿਬ ਜੀ, ਸਭ ਤੋਂ ਪਹਿਲਾਂ ਆਪ ਜੀ ਨੂੰ ਜੀਆਂ ਨੂੰ ਸਤ ਸਤਿਕਾਰ ਕਮੇਟੀ ਤੇ ਸੰਗਤਾਂ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਸ਼ ਦੇ ਵਿਦੇਸ਼ ਦੀਆਂ ਸਿੱਖ ਸੰਗਤਾਂ, ਸਿੱਖ ਕੌਮ ਵੱਲੋਂ ਸਿਮਰਨ ਬੇਨਤੀ ਹੈ ਕਿ ਜੋ ਵਾਦ ਵਿਵਾਦ ਸ਼੍ਰੋਮਣੀ ਅਕਾਲੀ ਦਲ ਵਿੱਚ ਚੱਲ ਰਿਹਾ ਹੈ, ਉਹ ਅਕਾਲੀ ਦਲ ਜੋ ਕਿ ਉੱਨੀ ਸੌ ਵੀਹ ਵਿੱਚ ਹੋਂਦ ਵਿੱਚ ਆਇਆ ਹੈ, ਜਿਸ ਨੂੰ ਜਿਸ ਨੂੰ ਪ੍ਰਾਪਤ ਕਰਨ ਲਈ ਅਨੇਕ ਸਿੱਖਾਂ ਸੰਗਤਾਂ ਨੇ ਕੁਰਬਾਨੀਆਂ ਦਿੱਤੀਆਂ ਹਨ ਤੇ ਹੁਣ ਇਸ ਵਿੱਚ ਨਿਗਾਰ ਆਇਆ। ਇਸ ਦੇ ਹੱਲ ਲਈ ਅਤੇ ਗੁਨਾਹਗਾਰਾਂ ਦੇ ਢੁਕਵੀਂ ਸਜ਼ਾ ਦੇਣ ਨੂੰ ਅਪੀਲ ਅਪੀਲ ਕਰਦੇ ਹਾਂ ਤਾਂ ਕਿ ਅਕਾਲੀ ਫੂਲਾ ਸਿੰਘ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਫੈਸਲਿਆਂ ਨੂੰ ਯਾਦ ਕੀਤਾ ਜਾ ਸਕੇ। ਜੋ ਤੁਸੀਂ ਪਹਿਲਾ ਫੈਸਲਾ ਤਨਖਾਹੀਆ ਕਰਾਰ ਦੇਣ ਦਾ ਕੀਤਾ ਹੈ ਜਥੇਦਾਰ ਜੀ, ਉਸ 'ਤੇ ਵਿਦੇਸ਼ਾਂ ਦੀਆਂ ਸੰਗਤਾਂ ਪੂਰੀ ਤਰ੍ਹਾਂ ਸੰਤੁਸ਼ਟ ਹਨ। ਇੱਕ ਹੋਰ ਬੇਨਤੀ ਕਰਦੇ ਹਾਂ ਕਿ ਜੋ ਇਸ਼ਤਿਹਾਰ ਸ਼੍ਰੋਮਣੀ ਕਮੇਟੀ ਕਮੇਟੀ ਦੇ ਲਗਭਗ ਨੱਬੇ ਬਾਨਵੇਂ ਲੱਖ ਦੇ ਸੌਦੇ ਸਾਧ ਦੇ ਹੱਕ 'ਚ ਦਿੱਤੇ ਹਨ, ਉਸ ਦਾ ਵੀ ਹਿਸਾਬ ਕਿਤਾਬ ਉਹਨਾਂ ਆਦਮੀਆਂ ਤੋਂ ਲਿਆ ਜਾਵੇ ਜਿਨ੍ਹਾਂ ਨੇ ਇਹ ਕੰਮ ਕੀਤਾ ਹੈ। ਸਾਨੂੰ ਸਿੰਘ ਸਾਹਿਬ ਜੀ, ਸਾਨੂੰ ਪੂਰਨ ਭਰੋਸਾ ਹੈ ਕਿ ਤੁਸੀਂ ਅਕਾਲ ਤਖਤ ਸਾਹਿਬ ਜੀ ਸਰਬ ਉੱਚਤਾ ਨੂੰ ਧਿਆਨ ਵਿੱਚ ਰੱਖਦੇ ਹੋਏ ਫੈਸਲਾ ਕਰੋਗੇ ਤੇ ਸੰਗਤਾਂ ਦੇ ਪਿਆਰ ਬਣਾਈ ਰੱਖੋਗੇ।
ਪੰਜ ਮੈਂਬਰੀ ਕਮੇਟੀ ਸਤਿਕਾਰ ਕਮੇਟੀ ਭਾਈ ਜਰਨੈਲ ਸਿੰਘ ਜੀ, ਭਾਈ ਮੇਜਰ ਸਿੰਘ ਜੀ, ਭਾਈ ਭਗਵੰਤ ਸਿੰਘ ਜੀ, ਭਾਈ ਹਰਦੀਪ ਸਿੰਘ ਜੀ, ਭਾਈ ਗੁਰਮੀਤ ਸਿੰਘ ਜੀ ਤੇ ਦਾਸ ਮੁੱਖ ਬੁਲਾਰਾ ਕੁਲਦੀਪ ਸਿੰਘ, ਸਤਿਕਾਰ ਕਮੇਟੀ ਭਾਈ ਹਰੀ ਸਿੰਘ ਜੀ ਅਕਾਊਂਟੈਂਟ ਤੇ ਭਾਈ ਮਲਕੀਤ ਸਿੰਘ ਜੀ ਖਜ਼ਾਨਚੀ। ਇਹ ਅਸੀਂ ਬੇਨਤੀ ਕਰਦੇ ਹਾਂ ਕਮੇਟੀ ਵੱਲੋਂ। ਤੇ ਦੂਜੀ ਬੇਨਤੀ, ਜੋ ਵਾਦ ਵਿਵਾਦ ਕੰਗਣਾ ਆ ਰਹੀ ਹੈ, ਉਹ ਨਵੇਂ ਵਿਵਾਦ ਛੇੜਦੀ ਹੈ। ਅਸੀਂ ਉਹਨਾਂ ਨੂੰ ਵਾਰਨਿੰਗ ਦਿੰਦੇ ਹਾਂ ਸਤਿਕਾਰ ਕਮੇਟੀ ਵੱਲੋਂ ਕਿ ਉਹ ਆਪਦੀ ਪਾਰਟੀ ਦੇ ਕਹਿਣ 'ਤੇ ਵੀ ਨਹੀਂ ਹਟਦੀ। ਹੁਣ ਉਹਨਾਂ ਨੇ ਸੰਤ ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ, ਜਿਨ੍ਹਾਂ ਨੇ ਇੱਕ ਸੁੱਤੀ ਕੌਮ ਜਗਾਈ ਹੈ ਸਿੱਖਾਂ ਦੀ, ਉਹਨਾਂ ਨੇ ਉਹਨਾਂ ਬਾਰੇ ਬੋਲਦੀ ਹੈ। ਉਸ ਬਾਰੇ ਅਸੀਂ ਜ਼ਰੂਰ ਉਹਨਾਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਇਹ ਜਿਹੜੀ ਇਹਦੇ ਕੰਟਰੋਲਰ ਹੈ, ਜਿਹੜੇ ਇਹਦੇ ਮਤਲਬ ਇਹਨੂੰ ਅਗਵਾਈ ਕਰਦੀ ਹੈ, ਜਿੰਨਾ ਜਿੰਨਾ ਤੋਂ ਅਗਵਾਈ ਲੈਂਦੀ ਹੈ ਇਹ, ਉਹ ਇਹਨੂੰ ਮਤਲਬ ਕੰਟਰੋਲ ਕਰਨ ਅਤੇ ਇਹਨਾਂ 'ਤੇ ਇਹਨਾਂ ਨੂੰ ਸਾਂਭ ਕੇ ਰੱਖਣ, ਇਹਨਾਂ ਨੂੰ ਗੱਲ ਕਰਨ ਤੋਂ ਪਰਹੇਜ਼ ਕਰਾਉਣ। ਅਤੇ ਸਿੱਖ ਜਥੇਬੰਦੀਆਂ ਕੈਨੇਡਾ ਅਤੇ ਬਾਹਰਲੇ ਦੇਸ਼ਾਂ ਦੀਆਂ, ਹੋਰ ਇੰਡੀਆ ਦੀਆਂ ਸਿੱਖ ਜਥੇਬੰਦੀਆਂ, ਗੁਰਦੁਆਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਅਸੀਂ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲੇ ਦੀ ਫੋਟੋ ਤਾਂ ਲਾਈਆਂ ਹਨ ਗੁਰਦੁਆਰੇ ਸਾਹਿਬ ਵਿਖੇ, ਪਰ ਅਸੀਂ ਉਹਨਾਂ ਬਾਰੇ ਹਜੇ ਤੱਕ ਕੋਈ ਨਹੀਂ ਬੋਲਿਆ। ਹਾਲਾਂਕਿ ਦੂਜੀਆਂ ਪਾਰਟੀਆਂ ਉਹਨਾਂ ਬਾਰੇ ਬੋਲੀਆਂ, ਕੰਗਣਾ ਨੂੰ ਕਿਹਾ ਉਹਨਾਂ ਨੇ ਉਹਨਾਂ ਦੇ ਨਾਂ, ਕਿਉਂਕਿ ਮੈਂ ਨਾਂ ਨਹੀਂ ਲੈਣਾ ਚਾਹੁੰਦਾ ਕਿ ਸਾਰਿਆਂ ਨੂੰ ਆਪ ਹੀ ਪਤਾ ਕਿ ਸਾਨੂੰ ਆਪ ਹਰ ਇਹ ਗੱਲ ਬਾਰੇ ਬੋਲਣਾ ਚਾਹੀਦਾ ਹੈ। ਅਤੇ ਜਿਹੜੀ ਬਦਲਾਖੋਰੀ ਦੀ ਗੱਲ ਚੱਲਦੀ ਹੈ ਇੰਡੀਆ 'ਚ, ਖਾਸ ਖਾਸ ਕਰਕੇ ਇੱਥੇ ਵੀ ਚੱਲਦੀ ਹੈ, ਪਰ ਇੰਡੀਆ ਜ਼ਿਆਦਾ ਚੱਲਦੀ ਹੈ। ਉਹ ਬੇਨਤੀ ਦੇ ਤੌਰ 'ਤੇ ਆ ਵੀ ਸਾਨੂੰ ਬਦਲਾਖੋਰੀ ਨਹੀਂ ਕਰਨੀ ਚਾਹੀਦੀ। ਸਿੱਖ ਕੌਮ ਨੂੰ ਇਕੱਠੇ ਹੋ ਕੇ ਜਿਹੜਾ ਮਤਲਬ ਇਸ ਗੱਲ ਦਾ ਜਿਹੜੇ ਸਾਨੂੰ ਧੱਕੇ ਹੁੰਦੇ ਹਨ, ਸਾਰੇ ਪੰਜਾਬੀਆਂ ਨੂੰ ਇਕੱਠੇ ਹੋ ਕੇ ਹੱਲ ਕਰਨੇ ਚਾਹੀਦੇ ਹਨ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।